ਆਪਣਾ ਮੇਨ ਕੰਮ ਤਾਂ ਬਰੀਡ ਤੇ ਹੈ ਜੀ। ਪਹਿਲਾਂ ਆਪਾਂ PDFA ਦਾ ਸੀਮੈਕਸ ਦਾ ਮਤਲਬ ਸੀਮਨ ਯੂਜ਼ ਕਰ ਰਹੇ ਹਾਂ।
ਅੱਛਾ ਜੀ। ਠੀਕ ਹੈ।
ਇਸ ਵਾਰ ਆਪਣਾ ਟਾਈ ਅਪ ਆਪਣੇ AI total ਨਾਲ ਕਰਿਆ, ਸਾਰਾ ਸੀਮਨ AI total ਦੀ ਲਾ ਰਹੇ ਹਾਂ, ਜੋ ਇੰਡੀਆ 'ਚ ਪਹਿਲੀ ਵਾਰ ਆਈ ਹੈ ਕੰਪਨੀ।
ਠੀਕ ਠੀਕ ਹੈ ਜੀ।
ਮਤਲਬ 10 ਜਾਨਵਰ ਦੁੱਧ ਤੇ ਨੇ ਇਸ ਟਾਈਮ ਮਿਲਕਿੰਗ ਤੇ, 4 ਨੇ ਸੂਣਾ ਜੀ।
ਠੀਕ ਹੈ। ਜਿਵੇਂ ਤੁਸੀਂ ਆ ਖੁੱਲੇ ਹੀ ਛੱਡ ਰੱਖਿਆ, ਇਹਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ?
ਨਹੀਂ, ਠੰਡ ਦੀ ਕੋਈ ਉਹ ਨਹੀਂ ਬਾਈ।
ਅੱਛਾ, ਜਮੀ ਨਹੀਂ ਮੰਨਦੀਆਂ?
ਨਹੀਂ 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 ਨਹੀਂ, ਇਹਨਾਂ ਨੂੰ ਠੰਡ ਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ। ਮੱਝਾਂ ਨੂੰ ਤਾਂ ਮਹਾਂ ਬੜਾ ਬਚਾ ਕੇ ਰੱਖਣਾ ਪੈਂਦਾ,
ਮੱਝਾਂ ਦਾ ਬਹੁਤ ਬਚਾ ਕੇ ਰੱਖਣਾ ਪੈਂਦਾ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਇਹ ਤਾਂ ਗਰਮੈਸ਼ ਮੰਨਦੀਆਂ।
ਮੇਨ ਦਾ ਮਸ਼ੀਨ ਉਹ ਆ ਗਈ, ਉਹਨੇ ਕੰਪਰੈਸ਼ਰ ਬਣਾ ਕੇ ਹਵਾ ਇੱਥੋਂ ਦੀ ਆਉਣੀ ਆ, ਆਹ ਪਾਈਪ ਲਾ ਕੇ, ਤੇ ਆਹ ਢੋਲੀ 'ਚ ਹਵਾ ਆਉਣੀ ਹੈ।
ਅੱਛਾ ਜੀ। ਅੱਛਾ। ਠੀਕ ਹੈ।
ਇਹਨੂੰ ਪਲਸੇਟਰ ਕਹਿੰਦੇ ਨੇ। ਅੱਗੇ ਜਾ ਕੇ ਇਹ ਮਤਲਬ ਥਣਾਂ ਨੂੰ ਲੱਗ ਜਾਂਦਾ, ਥਣਾਂ ਤੋਂ ਪ੍ਰੈਸ਼ਰ, ਹਵਾ ਦੇ ਪ੍ਰੈਸ਼ਰ ਨਾਲ ਚੱਲਦੀ ਹੈ ਇਹ, ਜਿਵੇਂ ਆਪਾਂ ਹੱਥਾਂ ਨਾਲ ਨਹੀਂ ਧਾਰ ਚੋਂਦੇ ਹੈਗੇ ਉਹ।
ਠੀਕ ਹੈ ਜੀ। ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਅਸੀਂ Khangura dairy farm ਤੇ, kadial ਪਿੰਡ, ਜ਼ਿਲ੍ਹਾ ਸੰਗਰੂਰ। ਇਹ ਗਾਵਾਂ ਦਾ ਫਾਰਮ ਹੈ ਇਹ। ਅੱਜ ਮਿਲਦੇ ਆ ਬਾਈ ਗਗਨਦੀਪ ਨੂੰ। ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਇਹਨਾਂ ਦਾ ਫਾਰਮ ਆ ਜੀ ਕਾਫੀ ਸਾਲ ਤੋਂ ਚੱਲ ਰਿਹਾ। ਕਰਦੇ ਆ ਗੱਲਬਾਤ, ਗੱਲਾਂ ਬਾਤਾਂ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਨੌਲੇਜ ਮਿਲੂਗੀ, ਤਜਰਬਾ ਇਹਨਾਂ ਨੂੰ ਕਈ ਸਾਲ ਦਾ। ਬਾਈ ਜੀ, ਆਪਣੇ ਲਵੇ ਕਿਹੜੀਆਂ ਗਾਵਾਂ ਨੇ, ਕਿਹੜੀ ਨਸਲ ਦੀਆਂ?
ਆਪਣੇ ਕੋਲ HF ਹੈ ਜੀ। ਹਾਂਜੀ ਹਾਂਜੀ,
HF ਆ ਸਾਰੀਆਂ? ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਆਪਾਂ ਫਾਰਮ ਪਾਏ ਨੂੰ?
ਆਪਾਂ ਨੂੰ ਲਗਭਗ 10 ਸਾਲ ਹੋ ਗਏ ਜੀ।
10 ਸਾਲ ਤੋਂ।
ਹਾਂਜੀ,
ਅੱਜ ਕਿੰਨੇ ਪਸ਼ੂ ਨੇ ਦੁੱਧ ਵਾਲੇ ਤੇ ਕੁੱਲ ਮਿਲਾ ਕੇ?
ਆਪਣੇ ਕੋਲ 14 ਜਾਨਵਰ ਨੇ ਜੀ ਟੋਟਲ ਦੁੱਧ ਤੇ ਜਿਹੜੇ ਮਿਲਕਿੰਗ ਤੇ ਨੇ, ਤੇ 11 ਦੂਜੇ ਜਾਨਵਰ ਨੇ ਜੀ ਆਪਣੇ ਕੋਲ, ਕਾਫ ਵਿੱਚ ਹੀਫਰ ਜੀ ਟੋਟਲ ਜੀ।
ਅੱਛਾ, ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ,
ਵੱਧ ਤੋਂ ਵੱਧ ਕਿੰਨਾ ਦੁੱਧ ਦੇ ਰਹੀਆਂ ਨੇ ਗਾਵਾਂ?
ਆਪਣੇ ਕੋਲ 40 ਕੁ ਲੀਟਰ ਦੇ ਏੜੇ ਗੇੜੇ ਜੀ।
40 ਕੁ ਲੀਟਰ ਤੱਕ ਦੇ ਰਹੀਆਂ ਨੇ।
ਹਾਂਜੀ ਹਾਂ,
ਠੀਕ ਹੈ ਜੀ। ਤੇ ਚੁਆਈ ਫਿਰ ਮਸ਼ੀਨਾਂ ਨਾਲ ਕਰਦੇ ਹੋ?
ਹਾਂਜੀ ਹਾਂ, ਮਸ਼ੀਨਾਂ ਨਾਲ ਜੀ, ਮਸ਼ੀਨਾਂ ਨਾਲ ਹੋ ਰਹੀ ਹੈ ਜੀ।
ਹਾਂ, ਠੀਕ। ਬਾਈ ਜੀ, ਤੁਸੀਂ ਮਤਲਬ ਗਾਵਾਂ ਤੇ ਮੱਝਾਂ 'ਚ ਤੁਹਾਨੂੰ ਕੀ ਫਰਕ ਲੱਗਦਾ? ਮੱਝਾਂ ਕਿਉਂ ਨਹੀਂ ਰੱਖੀਆਂ ਤੁਸੀਂ?
ਮੱਝਾਂ ਦੇ ਗਾਵਾਂ ਦੇ ਇੱਕ ਤਾਂ ਮੇਨ ਤਾਂ ਜੀ ਦੁੱਧ ਆ, ਇਹ ਦੁੱਧ ਜਾਨਵਰ ਲੰਬਾ ਟਾਈਮ ਤੇ ਵੱਧ ਦੁੱਧ ਦਿੰਦਾ।
ਅੱਛਾ। ਅੱਛਾ, ਠੀਕ ਹੈ।
ਹਾਂ, ਮੱਝਾਂ ਦਾ ਲਾ ਲਓ ਤੁਸੀਂ ਹੱਦ ਤੋਂ ਵੱਧ ਤੋਂ ਵੱਧ 20 ਲੀਟਰ, ਨਹੀਂ ਪਿੰਡਾਂ 'ਚ ਆਪਣੇ 12 13 ਨੇ, ਫਾਰਮਾਂ ਤੇ 20 ਲੀਟਰ ਤੱਕ ਨੇ।
ਹਾਂ ਹਾਂ, ਫਾਰਮਾਂ ਤੇ 20-21 ਲੀਟਰ ਤੱਕ ਦੇ ਹੁੰਦੇ ਨੇ ਇਹਨਾਂ।
ਹਾਂ ਹਾਂਜੀ ਹਾਂ, ਇਹ ਮੰਨ ਲਓ 40 ਪਲੱਸ 40 ਨਾਰਮਲ ਜੀ ਗੱਲ ਆ।
ਹਾਂ ਦੋ।
ਆਪਣੇ ਫਾਰਮ ਦੀ ਲਾ ਲਓ 30 ਦੀ ਲੀਟਰ ਦੀ ਐਵਰੇਜ ਆ ਸਾਰੇ ਜਾਨਵਰਾਂ ਦੀ।
ਠੀਕ ਹੈ, ਸਾਰਿਆਂ ਦੀ।
ਹਾਂ ਜੀ,
ਤੇ ਜਿਵੇਂ ਹੁਣ ਕਹਿੰਦੇ ਇਹਨੂੰ ਬਿਮਾਰੀ ਵੱਧ ਆਉਂਦੀ ਆ, ਤੁਹਾਨੂੰ ਡਾਕਟਰ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਨਹੀਂ ਜੀ, ਆਪਾਂ ਨੂੰ ਕੋਈ ਐਡਾ ਕੋਈ ਉਹ ਨਹੀਂ, ਮਾੜਾ ਮੋਟਾ ਨਾਰਮਲ ਤਾਂ ਆਉਂਦੀ ਰਹਿੰਦੀ ਹੈ ਬਿਮਾਰੀ, ਪਰ ਕੋਈ ਐਡਾ ਸੀਰੀਅਸ ਨਹੀਂ, ਮਤਲਬ ਆਪਣਾ ਡੇਲੀ ਉੱਠਦੀ ਕੋਈ ਨਾ ਕੋਈ ਬਿਮਾਰੀ ਹੋਵੇ, ਉਹ ਇਹੋ ਜਿਹਾ ਕੋਈ ਉਹ ਨਹੀਂ ਹੈਗਾ।
ਅੱਛਾ, ਕੋਈ ਐਡੀ। ਠੀਕ ਹੈ। ਜਿਵੇਂ ਹੁਣ ਤਾਂ ਮੱਝਾਂ ਵੀ ਬਿਮਾਰ ਹੀ ਰਹਿੰਦੀਆਂ ਨੇ, ਉਹ ਦੇਖਦੇ ਆ ਵੀ ਡਾਕਟਰ ਆਪਣੇ ਘਰੇ ਦੋ ਮੱਝਾਂ ਰੱਖੀਆਂ ਹੋਈਆਂ ਨੇ, ਡਾਕਟਰ ਦੀ ਲੋੜ ਬਹੁਤ ਪੈਂਦੀ ਆ, ਉਹਨਾਂ ਨੂੰ ਵੀ ਬਿਮਾਰੀ ਬਹੁਤ ਆਉਣ ਲੱਗ ਗਈ।
ਉਹਨਾਂ ਦੇ ਚੱਕਰ ਤਾਂ ਇਹੀ ਹੈ ਜੀ, ਇੱਕ ਤਾਂ ਦੇਖ ਰੇਖ ਦਾ ਫਰਕ ਹੈ ਜੀ, ਦੂਜੀ ਗੱਲ ਜੀ ਹੁਣ ਸਾਰੇ ਜਣੇ ਆਪਣੇ ਅਚਾਰ ਪਾਉਣ ਲੱਗ ਗਏ ਪਿੰਡਾਂ 'ਚ, ਉਹ 2 ਜਾਨਵਰ ਨੇ 3 ਜਾਨਵਰ ਨੇ, ਉਹ ਅਚਾਰ ਪ੍ਰੋਪਰ ਉਹ ਹਿਸਾਬ ਨਾਲ ਨਹੀਂ ਪੈਂਦਾ ਹੈਗਾ, ਉਹ 'ਚ ਉੱਲੀ ਆਉਂਦੀ ਹੈ ਤੇ ਉੱਲੀ ਕਾਰਨ ਹੀ ਜਾਨਵਰ ਬਿਮਾਰ ਹੁੰਦੇ ਨੇ ਜ਼ਿਆਦਾ।
ਹੂੰ। ਹਾਂ ਹਾਂ। ਹੂੰ। ਠੀਕ ਹੈ। ਠੀਕ ਹੈ। ਤੇ ਅਚਾਰ ਤੁਸੀਂ ਵੀ ਪਾਉਂਦੇ ਆ, ਆਪ ਤਿਆਰ ਕਰ ਕੇ ਰੱਖਦੇ ਹੋ?
ਹਾਂ ਜੀ ਹਾਂ, ਆਪ ਜੀ ਆਪ, ਆਪਣੇ ਘਰ ਦੀ ਮੱਕੀ ਹੁੰਦੀ ਆ, ਆਪ ਪਾ ਰਹੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂ,
ਅਚਾਰ ਫਿਰ ਤੁਸੀਂ ਕੋਈ ਲਿਮਟ 'ਚ ਪਾਉਂਦੇ ਹੋ ਕਿਵੇਂ, ਹੋਰ ਕੀ ਪਾਉਂਦੇ ਹੋ ਨਾਲ ਖਾਦ ਖੁਰਾਕ?
ਨਾਲ ਤੂੜੀ ਜੀ, ਨਾਲ ਫੀਡ, ਨਾਲ ਮਿਨਰਲ ਆ ਗਿਆ ਜੀ।
ਅੱਛਾ। ਉਹ ਵੀ ਦਿਖਾਓ ਵੀ ਆ।
ਤਾਜ਼ੀਆਂ ਸੂਈਆਂ ਨੂੰ ਆਪਣੀ ਲੇਟੀ ਪੈਂਦੀ ਹੈ।
ਹਾਂ, ਆਹ ਦੁੱਧ ਵਾਲੀਆਂ ਨੂੰ ਲੇਟੀ ਵੀ ਪਾ ਰਹੇ ਹੋ ਨਾ।
ਹਾਂਜੀ ਹਾਂ।
ਠੀਕ ਹੈ। ਤੇ ਬਾਕੀ ਤੁਹਾਡਾ ਹਰਾ ਚਾਰਾ ਤਾਜ਼ਾ ਵੀ ਵੱਢ ਕੇ ਪਾਉਂਦੇ ਹੋ?
ਨਹੀਂ, ਤਾਜ਼ਾ ਨਹੀਂ, ਕੱਲਾ ਸਾਇਲੇਜ ਤੇ ਜੀ।
ਅੱਛਾ।
ਹਾਂ, ਸਾਇਲੇਜ ਤੇ ਹੀ ਚੱਲਦਾ ਜੀ ਆਪਣਾ ਕੰਮ।
ਠੀਕ ਹੈ, ਉਹੀ ਬਸ।
ਇੰਨੇ ਜਾਨਵਰਾਂ ਦਾ ਵੱਢ ਵਢਾਈ ਆ ਜੀ, ਬਹੁਤ ਲੇਬਰ ਦਾ ਹੋਏ, ਤੇ ਇਸ ਨਾਲ ਹੀ ਚੱਲਦਾ ਜੀ ਕੰਮ ਆਪਣਾ।
ਠੀਕ ਹੈ। ਚੁਆਈ ਫਿਰ ਤੁਸੀਂ ਮਸ਼ੀਨਾਂ ਨਾਲ ਕਰ ਰਹੇ ਹੋ?
ਹਾਂ ਜੀ, ਚੁਆਈ ਮਸ਼ੀਨਾਂ ਨਾਲ ਦੋ ਟਾਈਮ ਚੁਆਈ ਹੁੰਦੀ ਹੈ ਜੀ ਆਪਣੀ।
ਹਾਂ, ਦੁੱਧ ਕਿੱਥੇ ਪਾਉਂਦੇ ਹੋ?
ਦੁੱਧ ਵੇਰਕਾ ਜੀ।
ਵੇਰਕਾ 'ਚ ਪਾਉਂਦੇ ਹੋ?
ਵੇਰਕਾ ਜੀ, ਹਾਂ ਜੀ, ਗੱਡੀ ਆਉਂਦੀ ਹੈ, ਸੰਗਰੂਰ ਜਾਂਦਾ ਜੀ ਦੁੱਧ।
ਗੱਡੀ ਆ ਜਾਂਦੀ ਇੱਥੇ ਲੈਣ? ਅੱਛਾ, ਸੰਗਰੂਰ ਜਾਂਦਾ।
ਹਾਂ, ਮਿਲਕ ਪਲਾਂਟ 'ਚ।
ਫੈਂਟ ਦੇ ਹਿਸਾਬ ਨਾਲ ਲੈ ਲੈਂਦੇ ਨੇ।
ਹਾਂ ਜੀ, ਫੈਟ ਦੇ ਹਿਸਾਬ ਨਾਲ ਜੀ।
ਠੀਕ ਹੈ।
ਹਾਂ ਜੀ ਹਾਂ।
ਤੇ ਮੱਝ ਦੇ ਦੁੱਧ ਨਾਲੋਂ ਕਿੰਨਾ ਕੁ ਫਰਕ ਹੁੰਦਾ ਇਹਦਾ ਫੈਟ ਦਾ?
ਮੱਝ ਦਾ ਜੀ ਇੱਕ ਗੱਲ ਹੈ ਜੀ, 7-0 ਤੋਂ ਲੈ ਕੇ 8-0 ਤੱਕ, ਤੇ ਇਹਨਾਂ ਦੀ ਲਾ ਲਓ 3-5 ਤੋਂ ਲੈ ਕੇ 4-5 ਦੇ ਲਗਭਗ, ਮਤਲਬ ਐਵਰੇਜ ਆਪਾਂ ਮੰਨੀਏ 4-0 ਆਉਂਦੀ ਹੈ ਜੀ।
ਹਾਂ। ਠੀਕ ਹੈ।
ਮੰਨ ਲਓ ਜੇ ਇਹਨਾਂ ਦਾ ਦੁੱਧ ਆਪਾਂ 42-43 ਰੁਪਏ ਲਾਉਣੇ ਆ, ਤਾਂ ਮੱਝ ਦਾ ਦੁੱਧ ਹੈਗਾ 65-70 ਰੁਪਏ।
ਹੂੰ। ਠੀਕ ਹੈ।
ਰੇਟ ਦਾ ਤਾਂ ਫਰਕ ਹੈ ਜੀ ਮੱਝਾਂ ਤੇ ਗਾਵਾਂ ਦਾ।
ਹੂੰ।
ਬਾਕੀ ਪ੍ਰੋਡਕਸ਼ਨ 'ਚ ਗਾਵਾਂ ਆਪਣੇ।
ਹਾਂ, ਜ਼ਿਆਦਾ ਹੋ ਜਾਂਦਾ।
ਹਾਂ ਜੀ ਹਾਂ।
ਤੇ ਬਰੀਡ ਤੇ ਤੁਸੀਂ ਮਤਲਬ ਕਿਹੜੀ ਬਰੀਡ ਤੇ ਕੰਮ ਕਰ ਰਹੇ ਹੋ ਉਹਦਾ?
ਆਪਾਂ ਬਰੀਡ ਤਾਂ ਜੀ HF ਤੇ ਜ਼ਿਆਦਾ ਕੰਮ ਕਰ ਰਹੇ ਹਾਂ ਲਾ ਲਓ, ਤੇ ਹੜਪਤ
ਹੂੰ। ਅੱਛਾ ਜੀ।
HF ਤੇ ਜ਼ਿਆਦਾ ਕੰਮ ਕਰ ਰਹੇ ਹਾਂ, ਤੇ ਆਪਾਂ PDFA ਦੇ ਮੈਂਬਰ ਆ ਤੇ ਉਹਨਾਂ ਨਾਲ ਜੁੜੇ ਹੋਏ ਆ, ਉਹਨਾਂ ਦੇ ਰਾਹੀਂ ਸੀਮਨ ਲਿਆ ਰਹੇ ਆ ਤੇ ਉਹ ਯੂਜ਼ ਕਰ ਰਹੇ ਆ।
ਠੀਕ। ਠੀਕ ਹੈ। ਬਾਈ ਜੀ, ਆਹ ਬਰੀਡ ਤਿਆਰ ਹੋ ਰਹੀ ਹੈ ਆਪਣੀ ਹੈ?
ਹਾਂਜੀ ਹਾਂਜੀ ਬਾਈ ਜੀ, ਇਹ ਹੀਫਰ ਨੇ ਮੰਨ ਲਓ, ਆਪਣੇ ਪਿਛਲੇ ਸਾਲ ਦੇ ਜਾਨਵਰ ਨੇ ਜੀ ਇਹ।
ਅੱਛਾ। ਠੀਕ ਹੈ ਜੀ।
ਤੇ ਲਗਭਗ ਜੀ ਹੁਣ ਇਹ 3.5 ਕੁਆਂਟਲ, 3.25 ਕੁਆਂਟਲ ਦੇ ਹਿਸਾਬ ਨਾਲ ਹੋ ਗਏ ਜੀ।
ਅੱਛਾ।
ਇਹਨਾਂ ਦੀ ਜਨਵਰੀ ਚ AI ਸ਼ੁਰੂ ਕਰਾਂਗੇ ਆਪਾਂ।
ਠੀਕ ਹੈ।
ਹਾਂਜੀ ਹਾਂਜੀ। ਇਹ 14 ਕੁ ਮਹੀਨਿਆਂ ਦੀ ਫਾਰਮ ਤੇ ਗੱਭਣ ਹੋ ਜਾਂਦੀ ਹੈ ਜੀ ਮੰਨ ਲਓ।
ਇਹ ਲੱਗ ਜਾਂਦੀ ਹੈ। ਅੱਛਾ।
ਹਾਂ ਜੀ, ਆਪਾਂ ਲਗਭਗ 3.75, 4 ਕੁਆਂਟਲ ਦੇ AI ਕਰਾਉਣੇ ਆ ਇਹਨਾਂ ਦੀ, ਟੀਕਾ ਭਰਨ ਕਹਿੰਦੇ ਨੇ ਇਹਨੂੰ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਓਕੇ।
ਇਹ ਆਪਣੀ ਇੱਕ ਜਰਸੀ ਰੱਖੀ ਹੋਈ ਹੈ ਜੀ।
ਅੱਛਾ, ਜਰਸੀ ਵੀ ਹੈ ਨਾਲ।
ਹਾਂ, ਇਹ ਜਰਸੀ ਰੱਖੀ ਹੋਈ ਹੈ।
ਠੀਕ ਹੈ।
ਤੇ ਕੁਛ ਕਾਫ ਆ ਗਏ, ਇਹ ਇਸ ਸਾਲ ਵਾਲੇ ਕਾਫ ਨੇ ਜੀ।
ਉਹ ਹਾਂ, ਉਹ ਵੀ ਜਰਸੀ ਆ ਗਈ, ਇੱਕ ਛੋਟਾ ਬੱਚਾ।
ਹਾਂ, ਇੱਕ ਉਹ ਬੱਚਾ ਆ ਗਿਆ ਜਰਸੀ ਦਾ ਜੀ, ਤੇ ਇੱਧਰ ਇੱਕ ਕਾਫ ਖੜਿਆ ਉਹ
ਹੂੰ। ਠੀਕ ਹੈ। ਨਹੀਂ, ਮੈਂ ਇਸ ਤਰ੍ਹਾਂ ਕੋਈ ਓਪਰਾ ਬੰਦਾ ਆ ਜੇ ਧਾਰ ਕੱਢਦੇ ਆ ਤੇ ਉਹਦਾ ਦਲੱਤਾ ਮਾਰਦੀ ਆ। ਆਹ ਚੁਆਈ ਹੋ ਰਹੀ ਹੈ ਜੀ ਮਸ਼ੀਨਾਂ ਨਾਲ। ਆਹ ਦੇਖੋ, ਇੱਥੇ ਇਹ 'ਚ ਜਾ ਰਿਹਾ।
ਇੱਥੇ ਲਾ ਇਹ ਨਾ ਬਾਈ, ਉਹ ਮੇਨ ਦਾ ਮਸ਼ੀਨ ਉਹ ਆ ਗਈ, ਉਹਨੇ ਕੰਪਰੈਸ਼ਰ ਬਣਾ ਕੇ ਹਵਾ ਇੱਥੋਂ ਦੀ ਆਉਣੀ ਆ, ਆਹ ਪਾਈਪ ਲਾ ਕੇ, ਤੇ ਆਹ ਢੋਲੀ 'ਚ ਹਵਾ ਆਉਣੀ ਆ।
ਅੱਛਾ ਜੀ। ਅੱਛਾ। ਠੀਕ ਹੈ।
ਇਹਨੂੰ ਪਲਸੇਟਰ ਕਹਿੰਦੇ ਨੇ। ਅੱਗੇ ਜਾ ਕੇ ਇਹ ਮਤਲਬ ਥਣਾਂ ਨੂੰ ਲੱਗ ਜਾਂਦਾ, ਥਣਾਂ ਤੋਂ ਪ੍ਰੈਸ਼ਰ, ਹਵਾ ਦੇ ਪ੍ਰੈਸ਼ਰ ਨਾਲ ਚੱਲਦੀ ਹੈ ਇਹ। ਜਿਵੇਂ ਆਪਾਂ ਹੱਥਾਂ ਨਾਲ ਨਹੀਂ ਧਾਰ ਚੋਂਦੇ ਹੈਗੇ, ਉਵੇਂ ਚੱਲਦੀ ਹੈ ਇਹ।
ਠੀਕ ਹੈ ਜੀ। ਹਾਂ।
ਇਹ ਢੋਲੀ ਜਾ ਕੇ ਦੁੱਧ ਪੈਂਦਾ।
ਅੱਛਾ, ਪ੍ਰੈਸ਼ਰ ਨਾਲ ਦੁੱਧ ਖਿੱਚਿਆ ਜਾ ਰਿਹਾ।
ਹਾਂ ਹਾਂ, ਪ੍ਰੈਸ਼ਰ ਨਾਲ ਹੀ ਚੱਲਦੀ ਹੈ ਇਹ।
ਠੀਕ ਹੈ ਜੀ। ਤੇ ਚੁਆਈ ਨੂੰ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ?
ਚਵਾਈ ਨੂੰ ਤਕਰੀਬਨ ਪੌਣਾ ਘੰਟਾ ਲੱਗਦਾ ਜੀ।
ਸਾਰੀਆਂ ਗਊਆਂ ਦੀ?
ਹਾਂ ਜੀ ਹਾਂ।
ਬਹੁਤ ਛੇਤੀ ਕੰਮ ਨਿਬੜਦਾ।
ਹਾਂ ਜੀ ਹਾਂ, ਦੋ ਮਸ਼ੀਨਾਂ ਨੇ ਬਸ, ਦੋਏ ਚੱਲ ਰਹੀਆਂ ਨੇ।
ਜੇ ਹੱਥੀਂ ਚੋਣ ਵਾਲਾ ਕੰਮ ਤਾਂ ਹੈ ਹੀ ਨਹੀਂ।
ਨਾ ਜੀ ਨਾ, ਹੱਥਾਂ ਦਾ ਦੁੱਧ ਨਿਕਲਦੀ ਨਹੀਂ ਆਪਾਂ ਤੋਂ ਇੰਨਾ।
ਹਾਂ, ਦੁੱਧ ਨਿਬੜਦੀ ਨਹੀਂ ਹੈਗਾ। ਦੋ ਮਸ਼ੀਨਾਂ ਨਾਲ ਚੋਂਦੇ ਹੋ?
ਹਾਂ ਜੀ ਹਾਂ।
ਠੀਕ ਹੈ ਜੀ। ਤੇ ਗਰਮੀਆਂ 'ਚ ਫਿਰ ਇਹਨਾਂ ਨੂੰ ਨਵਾਉਣ ਦਾ ਰੋਜ਼ ਦੋ ਵਾਰ ਨਵਾਉਂਦੇ ਹੋਵੋਗੇ?
ਨਹੀਂ ਜੀ, ਫੌਗਰ ਚੱਲਦੇ ਨੇ।
ਅੱਛਾ, ਠੀਕ ਹੈ ਜੀ।
ਉਹ ਫੌਗਰ ਨੇ ਆਪਣੇ ਜਿਹੜੇ ਉਹ ਆਪਣੀ ਧਾਰਾਂ ਚੋਣ ਵਾਲੀ ਮਸ਼ੀਨ ਆ ਗਈ ਇੱਕ, ਨਾਲ ਫੌਗਰ ਨੇ।
ਹਾਂ, ਨਾਲ ਫੋਗਰ ਵੀ ਹੈ।
ਹਾਂ ਜੀ ਹਾਂ, ਉਹ ਫੌਗਰ ਚੱਲਦੇ ਨੇ, ਬਾਕੀ ਪੱਖੇ ਚੱਲਦੇ ਨੇ।
ਹਾਂ, ਠੀਕ ਹੈ ਜੀ।
ਦੋ ਪੱਖੇ ਲਾਏ ਹੋਏ ਨੇ, ਦੋ ਤਾਰ ਰੱਖੇ ਨੇ। ਬਾਕੀ ਇਹ ਵੈੜੀ ਨੇ ਸੂਣਾ ਹਜੇ, ਇਹ ਵੈੜੀ ਨੇ ਸੂਣਾ ਤੇ ਤਿੰਨ ਵੈੜੀਆਂ ਉਹਨਾਂ ਨੇ ਸੂਣਾ।
ਜਿਵੇਂ ਹੁਣ ਠੰਡ। ਅੱਛਾ ਜੀ, ਠੀਕ ਹੈ, ਠੀਕ ਹੈ,
ਆਪਣੇ ਕੋਲ ਮਤਲਬ 10 ਜਾਨਵਰ ਦੁੱਧ ਤੇ ਨੇ ਇਸ ਟਾਈਮ ਮਿਲਕਿੰਗ ਤੇ, 4 ਨੇ ਸੂਣਾ ਜੀ।
ਠੀਕ ਹੈ। ਜਿਵੇਂ ਤੁਸੀਂ ਇਹ ਖੁੱਲ੍ਹੇ ਹੀ ਛੱਡ ਰੱਖਿਆ, ਇਹਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ?
ਨਹੀਂ, ਠੰਡ ਦੀ ਕੋਈ ਉਹ ਨਹੀਂ ਬਾਈ।
ਅੱਛਾ, ਜਮੀ ਨਹੀਂ ਮੰਨਦੀਆਂ?
ਹਾਂ, ਨਹੀਂ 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 ਨਹੀਂ, ਇਹਨਾਂ ਨੂੰ ਠੰਡ ਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ, ਮੱਝਾਂ ਨੂੰ ਤਾਂ ਮਹਾਂ ਬੜਾ ਬਚਾ ਕੇ ਰੱਖਣਾ ਪੈਂਦਾ,
ਮੱਝਾਂ ਦਾ ਬਹੁਤ ਬਚਾ ਕੇ ਰੱਖਣਾ ਪੈਂਦਾ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਇਹ ਤਾਂ ਗਰਮੈਸ਼ ਮੰਨਦੀਆਂ ਨੇ।
ਹਾਂ ਜੀ, ਮਾੜਾ ਜਿਹਾ ਕਾਫਾਂ ਦਾ ਸੰਭਾਲ ਕੇ ਰੱਖਣਾ ਪੈਂਦਾ, ਜਿਹੜੇ ਕਾਫ ਨੇ।
ਹਾਂ, ਠੀਕ ਹੈ, ਉਹ ਛੋਟੇ ਬੱਚੇ ਨੇ ਫਿਰ
ਹਾਂ, ਉਹ ਛੋਟੇ ਬੱਚੇ ਆ ਗਏ ਤੇ ਇਹਨਾਂ ਨੂੰ ਕੋਈ ਉਹ ਨਹੀਂ ਹੈਗਾ।
ਇੱਥੇ ਖੁੱਲੀਆਂ ਰਹਿੰਦੀਆਂ ਨੇ ਗਰਾਊਂਡ 'ਚ।
ਹਾਂ ਜੀ ਹਾਂ, ਰਾਤ ਨੂੰ ਖੁੱਲੀਆਂ ਸਗੋਂ ਇਹ ਤਾਂ ਬਾਹਰ ਬਹਿੰਦੇ ਨੇ।
ਹਾਂ, ਕੱਚਾ ਸਮਾਂ ਇਹ ਤਾਂ।
ਹਾਂ, ਇਹ ਤਾਂ ਸਗੋਂ ਰਾਤ ਨੂੰ ਠੰਡ 'ਚ ਬਾਹਰ ਬੈਠਣਗੇ।
ਪਸ਼ੂ ਸਮਾਂ ਆਰਾਮ 'ਚ ਰਹਿੰਦਾ ਖੁੱਲੇ 'ਚ, ਨਾਲੇ ਕੱਚੇ ਥਾਵੇਂ।
ਹਾਂ ਜੀ ਹਾਂ, ਕੱਚੇ ਜੇ ਆਪਣੇ ਆਪ ਪਾਣੀ ਪੀਂਦੇ ਨੇ, ਜਦੋਂ ਕੱਖਾਂ ਦੀ ਲੋੜ ਕੱਖ ਖਾਣੇ ਨੇ ਇਹਨਾਂ ਨੇ।
ਠੀਕ ਹੈ।
ਹਾਂ ਜੀ ਹਾਂ,
ਤੇ ਦੁੱਧ ਲੈਣ ਫਿਰ ਸ਼ਾਮ ਨੂੰ ਆਉਂਦਾ?
ਸ਼ਾਮ ਨੂੰ ਆਉਣ ਵਾਲੀ ਹੈ ਜੀ ਗੱਡੀ, ਬਸ ਸ਼ਾਮ ਨੂੰ ਆਉਂਦੀ ਹੈ ਜੀ।
ਗੱਡੀ ਆਉਣ ਵਾਲੀ ਹੈ, ਦੋ ਟਾਈਮ ਆਉਂਦੀ ਹੈ।
ਸਵੇਰੇ ਵੀ ਆਉਂਦੀ ਹੈ, ਸ਼ਾਮ ਨੂੰ ਵੀ ਆਉਂਦੀ ਹੈ, ਦੋ ਟਾਈਮ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂ ਜੀ ਹਾਂ, ਆਪਣਾ ਮੇਨ ਕੰਮ ਤਾਂ ਬਰੀਡ ਤੇ ਹੈ ਜੀ। ਪਹਿਲਾਂ ਆਪਾਂ PDFA ਦਾ ਸੀਮੈਕਸ ਦਾ ਮਤਲਬ ਸੀਮਨ ਯੂਜ਼ ਕਰ ਰਹੇ ਹਾਂ।
ਅੱਛਾ ਜੀ, ਠੀਕ ਹੈ,
ਇਸ ਵਾਰ ਆਪਣਾ ਟਾਈ ਅਪ ਆਪਣੇ AI total ਨਾਲ ਕਰਿਆ, ਸਾਰਾ ਸੀਮਨ AI total ਦੀ ਲਾ ਰਹੇ ਹਾਂ, ਜੋ ਇੰਡੀਆ 'ਚ ਪਹਿਲੀ ਵਾਰ ਆਈ ਹੈ ਕੰਪਨੀ ਇੰਪੋਰਟਡ।
ਠੀਕ, ਠੀਕ ਹੈ ਜੀ। ਹਾਂ, ਤੇ ਫੀਡ ਕਿਹੜੀ ਪਾ ਰਹੇ ਹੋ ਪਸ਼ੂ?
ਫੀਡ ਆਪਾਂ ਹੋਮ ਮਿਕਸ ਆਪਣੀ ਬਣਵਾ ਕੇ ਜੀ।
ਅੱਛਾ ਜੀ, ਕੀ ਕੁਛ ਉਹਦੇ ਵਿੱਚ ਕਿਵੇਂ?
ਹਾਂ, ਉਹਦੇ ਵਿੱਚ ਮੱਕੀ, ਸੋਇਆ, ਖਲਾਂ ਆ ਗਈਆਂ ਜੀ, ਲਾ ਲਓ ਸੀਰਾ, ਨਮਕਨ, ਸਭ ਕੁਝ ਆ ਜਾਂਦਾ ਜੀ ਉਹ 'ਚ।
ਠੀਕ ਹੈ। ਅੱਛਾ ਜੀ,
ਹਾਂ ਜੀ ਹਾਂ, ਇਹ ਆਪਾਂ ਭਵਾਨੀਗੜ੍ਹ ਤੋਂ ਬਣਾ ਰਹੇ ਹਾਂ।
ਆਪ ਤਿਆਰ ਕਰਵਾਉਂਦੇ ਹੋ, ਇਹ ਨਹੀਂ ਹੈ ਵੀ ਤੁਸੀਂ ਰੈਡੀਮੇਡ ਲੈਣੇ?
ਹਾਂ, ਆਪ ਤਿਆਰ ਜੀ। ਨਹੀਂ ਨਹੀਂ, ਆਪਣੇ 10 ਸਾਲ ਹੋ ਗਏ, 10 ਸਾਲ ਇਹ ਆਪਾਂ ਹੋਮਮੇਡ ਹੀ ਪਾ ਰਹੇ ਹਾਂ।
ਹਾਂ, ਉਹ ਠੀਕ ਹੈ ਜੀ। ਬਾਈ ਜੀ, ਫਾਰਮ ਤੇ ਲੋਨ ਲਿਆ ਤੁਸੀਂ ਗਵਰਨਮੈਂਟ ਤੋਂ?
ਨਹੀਂ, ਆਪਣਾ ਕੋਈ ਲੋਨ ਨਹੀਂ ਲਿੱਤਾ ਹੋਇਆ ਜੀ।
ਅੱਛਾ, ਹਾਂ,
ਵੈਸੇ ਊਂ ਸਰਕਾਰ ਦੀਆਂ ਹੈਗੀਆਂ ਨੇ ਜੀ ਸਹੂਲਤਾਂ, ਮੰਨ ਲਓ 25% ਸਬਸਿਡੀ ਹੈ ਫਾਰਮ ਤੇ, ਤੇ ਲੇਡੀਜ਼ ਨੂੰ 35% ਹੈ ਜੀ।
ਅੱਛਾ ਜੀ, ਹਾਂ, ਠੀਕ ਹੈ।
ਹਾਂਜੀ ਹਾਂ,
ਫਿਰ ਤੁਸੀਂ ਕਿਉਂ ਨਹੀਂ ਲਿਆ? ਸਬਸਿਡੀ ਇੰਨੀ ਵਧੀਆ ਮਿਲ ਰਹੀ ਹੈ।
ਵਧੀਆ ਮਿਲ ਰਹੀ ਹੈ। ਅਸੀਂ ਸ਼ੁਰੂ 'ਚ ਥੋੜੀਆਂ ਗਾਵਾਂ ਤੋਂ ਅੰਦਰੋਂ ਸਟਾਰਟ ਕੀਤਾ ਸੀਗਾ।
ਅੱਛਾ ਅੱਛਾ
ਅਸੀਂ ਸਾਡੀ ਆਪਣੀ ਉਹ ਬਰੀਡ ਹੈ, ਮਤਲਬ ਅਸੀਂ ਬਾਹਰੋਂ ਜਾਨਵਰ ਨਹੀਂ ਕੋਈ ਖਰੀਦਿਆ ਹੈਗਾ।
ਅੱਛਾ, ਠੀਕ ਹੈ।
ਅਸੀਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਕੇ ਹੁਣ ਇੱਥੇ ਤੱਕ ਆਏ ਹਾਂ।
ਹਾਂ, ਤੁਸੀਂ ਮਤਲਬ ਆਪਦੀ ਮਿਹਨਤ ਨਾਲੇ ਵਧੀਆ ਉਹ ਕਰ ਰਹੇ ਹੋ।
ਹਾਂ ਹਾਂ ਜੀ ਹਾਂ।
ਠੀਕ ਹੈ। ਹੁਣ ਤੁਸੀਂ ਸਿਰਫ ਕੰਪਨੀ ਨੂੰ ਦੁੱਧ ਪਾ ਰਹੇ ਹੋ, ਇਹਦੇ ਨਾਲ ਵਧੀਆ ਇਨਕਮ ਹੋ ਰਹੀ ਹੈ, ਘਰ ਪੂਰਾ ਹੁੰਦਾ?
ਹਾਂਜੀ ਹਾਂਜੀ ਹਾਂ।
ਅੱਛਾ, ਤੇ ਮਤਲਬ ਜਿਵੇਂ ਲੋਕ ਆਪਦਾ ਕੋਈ ਪ੍ਰੋਡਕਟ, ਕੋਈ ਮਠਿਆਈ ਤਿਆਰ ਕਰਦਾ, ਕੋਈ ਪਨੀਰ ਕੱਢ ਕੇ ਵੇਚਦਾ, ਕੋਈ ਇਸ ਤਰ੍ਹਾਂ ਤੁਸੀਂ ਨਹੀਂ ਕਦੇ ਸੋਚਿਆ ਵੀ ਵੱਧ ਇਨਕਮ?
ਹਾਂਜੀ ਹਾਂ। ਨਹੀਂ, ਉਹਦੇ ਨਾਲ ਚਲੋ ਆਪਾਂ ਮੰਨਦੇ ਆ ਵੀ ਇਨਕਮ ਵੱਧ ਹੈਗੀ ਆ ਜ਼ਰੂਰ।
ਹਾਂਜੀ।
ਉਹਦੇ ਨਾਲ ਚੱਕਰ ਇਹ ਪੈਂਦਾ ਜੀ ਬੰਦਿਆਂ ਦਾ, ਲੇਬਰ ਦਾ।
ਠੀਕ ਹੈ।
ਮੰਨ ਲਓ ਆਪਾਂ ਨੂੰ ਉੱਥੇ ਵੀ ਲੇਬਰ ਚਾਹੀਦੀ ਆ, ਇੱਥੇ ਵੀ ਵੱਧ ਚਾਹੀਦੀ ਹੈ ਜੀ।
ਹਾਂਜੀ।
ਤੇ ਸਾਰੇ ਪਾਸੇ ਜੇ ਆਪਾਂ ਭੱਜਾਂਗੇ ਤਾਂ ਉਹ ਗੱਲ ਨਹੀਂ ਬਣਦੀ।
ਠੀਕ, ਉਹ ਨਹੀਂ
ਜਿਹਦੇ ਘਰ 'ਚ ਪਰਿਵਾਰ 'ਚ ਪੰਜ ਸੱਤ ਬੰਦੇ ਨੇ, ਉਹ ਕਰ ਸਕਦੇ ਨੇ, ਵਧੀਆ ਕੰਮ ਹੈ।
ਉਹ ਨਹੀਂ ਖਰਚ ਵੀ ਵੱਧ ਜਾਂਦੇ ਨੇ, ਖੇਚਲਾ ਵੀ ਵੱਧ।
ਹਾਂ, ਖਰਚ ਵੀ ਵੱਧ ਨੇ।
ਠੀਕ ਹੈ।
ਹੂੰ।
ਚੁਆਈ ਦਾ ਕੰਮ ਮਸ਼ੀਨ ਨਾਲ ਬਹੁਤ ਛੇਤੀ ਨਿਬੜਦਾ ਤੇ ਚੁਆਈ ਹੁੰਦੀ ਵੀ ਸਹੀ ਆ, ਚਾਰੇ ਥਣ ਇਕਸਾਰ ਦੁੱਧ ਕੱਢਿਆ ਜਾਂਦਾ ਚਾਰਾਂ ਦੇ ਵਿੱਚੋਂ, ਥਣ ਠੀਕ ਰਹਿੰਦੇ ਨੇ। ਜੇ ਕਿਸੇ ਨੇ ਅੱਜ ਡੇਅਰੀ ਫਾਰਮ ਖੋਲ੍ਹਣਾ, ਉਹਦੇ ਵਾਸਤੇ ਸਲਾਹ ਦਿਓ ਕੋਈ, ਕਿਸ ਤਰ੍ਹਾਂ ਦਾ ਖੋਲ੍ਹੇ, ਮੱਝਾਂ ਦਾ, ਗਾਵਾਂ ਦਾ, ਸਬਸਿਡੀ ਮਿਲਦੀ ਆ, ਲੋਨ ਲਵੇ ਜਾਂ ਨਾ ਲਵੇ, ਕੀ ਸੁਝਾਅ ਤੁਹਾਡਾ?
ਦੇਖੋ ਜੀ, ਕੰਮ ਤਾਂ ਜੀ ਹੈਗਾ ਜੀ ਬਹੁਤ ਵਧੀਆ।
ਠੀਕ ਹੈ।
ਕੰਮ ਨਹੀਂ ਜੀ ਮਾੜਾ ਇਹ। ਨਾਲ ਆਪਣਾ ਸਾਈਡ ਬਿਜ਼ਨਸ ਹੋ ਗਿਆ ਖੇਤੀ ਦੇ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਦੂਜੇ ਨੰਬਰ ਤੇ ਮੰਨ ਲਓ ਗਾਵਾਂ ਦਾ ਕੰਮ ਬੈਟਰ ਹੈ ਜੀ, ਸਭ ਤੋਂ ਵਧੀਆ ਚੀਜ਼ ਹੈ।
ਠੀਕ ਹੈ।
ਮਤਲਬ ਇਹ ਨਹੀਂ ਹੈਗਾ ਜੀ ਆਪਾਂ ਨੇ ਇਕੱਠੀ ਲਿਆ ਕੇ 30 ਜਾਂ 40 ਬੰਨਣੀਆਂ ਨੇ।
ਠੀਕ ਹੈ।
ਉਹ 10 ਗਾਵਾਂ ਤੋਂ ਵੀ ਕੰਮ ਸਟਾਰਟ ਕਰ ਸਕਦਾ। ਠੀਕ ਹੈ ਜੀ, ਉਹਨਾਂ ਤੋਂ ਵਧੀਆ ਪ੍ਰੋਡਕਸ਼ਨ ਲੈ ਸਕਦਾ, ਵਧੀਆ ਮਹਿੰਗੇ ਸੀਮਨ ਲੈ ਕੇ ਵਧੀਆ, ਜਿਵੇਂ AI total ਹੈ, ਸੀਮੈਕਸ ਹੈ, ABS ਆਪਣੇ, ਕੋਈ ਵਧੀਆ ਕੰਪਨੀ ਨਾਲ ਉਹ ਕਰਕੇ, ਉਹਨਾਂ ਦੀ ਜਾਣਕਾਰੀ ਲੈ ਕੇ, ਉਹਨਾਂ ਨਾਲ ਸੀਮਨ ਭਰ ਕੇ ਤੇ ਵਧੀਆ ਵੱਛੀਆਂ ਲੈ ਕੇ ਆਪਣੀ ਕੰਮ ਅੱਗੇ ਵਧਾ ਸਕਦਾ।
ਠੀਕ ਹੈ। ਜੇ ਵਧੀਆ ਦੁੱਧ ਵਾਲੇ ਪਸ਼ੂ ਨੇ 30-40 ਲੀਟਰ ਵਾਲੇ, ਉਹ ਗੁਜ਼ਾਰਾ ਵਧੀਆ ਕਰਦੇ ਨੇ?
ਹਾਂਜੀ ਹਾਂ।
ਆਪਦੇ ਖਰਚ ਕੱਢ ਕੇ ਬਚਾਉਂਦੇ ਨੇ ਕੁਛ।
ਹਾਂਜੀ, ਹਾਂ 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 ਹਾਂ।
ਠੀਕ ਹੈ ਜੀ।
ਹਾਂਜੀ, ਤਾਂ ਫਾਰਮ ਤੇ 30 ਲੀਟਰ ਤੋਂ ਘੱਟ ਤਾਂ ਕੋਈ ਉਹ ਨਹੀਂ ਜੀ ਫਾਇਦਾ।
ਠੀਕ ਹੈ।
ਉਹ ਤਾਂ ਜੀ ਆਪਣੇ ਖਰਚੇ ਪੂਰੇ ਕਰਦਾ।
ਠੀਕ ਹੈ।
ਜੇ ਆਪਣੇ ਕੋਲ 30 ਲੀਟਰ ਦੀ ਐਵਰੇਜ ਪੈਂਦੀ ਹੈ ਤਾਂ ਹੀ ਆਪਾਂ ਨੂੰ ਕੁਝ ਬਚੂਗਾ ਜੀ।
ਠੀਕ ਹੈ।
ਹਾਂਜੀ।
ਇਹ ਸੀ ਜੀ Khangura dairy farm. ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਸੁਝਾਅ ਦਿਓ, ਕੋਈ ਕੰਮ ਦੀ ਗੱਲ ਤੁਹਾਨੂੰ ਸਿੱਖਣ ਨੂੰ ਮਿਲੀ ਹੋਵੇ ਤਾਂ ਕਮੈਂਟ ਕਰਕੇ ਦੱਸਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।